ਟੋਡਰ ਮੱਲ ਇੱਕ ਰਾਜਾ ਹੋਇਆ। ਇੱਕ ਦਿਨ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ, ਤੂੰ ਜਿਹਦੇ ਅੱਗੇ ਵੀ ਬੈਠਦੀ ਏਂ, ਇੱਕੋ ਹੀ ਗੱਲ ਕਹਿਨੀ ਏਂ ਕਿ ਮਾਂ ਦਾ ਦੇਣਾ ਕੋਈ ਨਹੀਂ ਦੇ ਸਕਦਾ। ਤੇਰਾ ਮੇਰਾ ਕੀ ਲੈਣਾ ਦੇਣਾ, ਆ ਅੱਜ ਬਹਿ ਮੇਰੇ ਨਾਲ, ਹਿਸਾਬ ਕਰ ਤੇ ਆਪਣਾ ਲੈਣਾ ਦੇਣਾ ਫ੍ਰੀ ਕਰ। ਦੁਬਾਰਾ ਕਿਸੇ ਨੂੰ ਇਹ ਗੱਲ ਨਾ ਕਹੀਂ ਵੀ ਮਾਂ ਦਾ ਦੇਣਾ ਕੋਈ ਨਹੀਂ ਦੇ ਸਕਦਾ। ਮਾਂ ਕਹਿੰਦੀ, ਅੱਛਾ, ਤੂੰ ਮੇਰਾ ਦੇਣਾ ਦੇ ਦੇਗਾ? ਕੋਈ ਗੱਲ ਨਹੀਂ। ਰਾਤ ਪਈ, ਮਾਂ ਆ ਜਾ, ਹਿਸਾਬ ਕਰੀਏ ਬਹਿ ਕੇ, ਕਿੰਨਾ ਲੈਣ ਦੇਣ ਤੇਰਾ ਮੇਰਾ। ਮਾਂ ਕਹਿੰਦੀ, ਹਿਸਾਬ ਇਹ ਹੈ, ਜੇ ਤੂੰ ਇੱਕ ਰਾਤ ਮੇਰੇ ਨਾਲ ਗੱਲਾਂ ਕਰਕੇ ਬਿਤਾ ਲਈ, ਸੋ ਗਿਆ, ਮੇਰਾ ਲੈਣਾ ਦੇਣਾ ਤੇਰੇ ਨਾਲ ਪੂਰਾ ਹੋ ਗਿਆ, ਕੋਈ ਮਾਇਆ ਨਹੀਂ ਚਾਹੀਦੀ ਮੈਨੂੰ। ਹੁਣ ਆਪਣੇ ਮਾਂ ਦੇ ਲੱਤ ਦੇ ਗੋਡੇ ਦੇ ਉੱਪਰ ਸਿਰ ਧਰ ਕੇ ਸੁੱਤਾ ਤੇ ਗੱਲਾਂ ਕਰ ਰਿਹਾ। ਮਾਂ ਸਿਰ 'ਚ ਹੱਥ ਫੇਰਦੀ ਹੈ। ਰਾਤ ਦੇ 12 ਵਜੇ ਤੇ ਟੋਡਰਮੱਲ ਦੀ ਅੱਖ ਲੱਗ ਗਈ। ਮਾਂ ਹਿਲਾ ਕੇ ਕਹਿੰਦੀ, ਟੋਡਰਮੱਲ ਪੁੱਤਰ, ਓਏ ਇੱਕ ਪਾਣੀ ਦਾ ਗਲਾਸ ਹੀ ਦੇਈਂ ਉੱਠ ਕੇ। ਟੋਡਰਮੱਲ ਚਾਈਂ ਚਾਈਂ ਪਾਣੀ ਦਾ ਗਲਾਸ ਲੈਣ ਗਿਆ। ਪਾਣੀ ਦਾ ਗਲਾਸ ਮਾਂ ਨੂੰ ਦਿੱਤਾ। ਮਾਂ ਨੇ ਅੱਧਾ ਪੀ ਕੇ ਅੱਧਾ ਉੱਪਰ ਡੋਲ੍ਹ ਲਿਆ, ਉਹਦੇ ਉੱਪਰ ਡੋਲ੍ਹਤਾ। ਓਏ ਹੋਏ ਹੋਏ, ਮਾਂ ਗਿੱਲਾ ਕਰਤਾ, ਕੋਈ ਗੱਲ ਨਹੀਂ। ਵਸਤਰ ਦੁਬਾਰਾ ਚੇਂਜ ਕੀਤੇ, ਫਿਰ ਗੱਡਾ ਨਵਾਂ ਲਾਇਆ। ਮਾਂ ਨੂੰ ਗੱਲਾਂ ਸੁਣਾ ਰਿਹਾ ਤੇ ਮਾਂ ਕੋਲੋਂ ਕਹਾਣੀਆਂ ਸੁਣਦਾ ਹੈ। ਜਦੋਂ 2 ਵਜੇ ਟੋਡਰਮੱਲ ਫਿਰ ਸੋ ਗਿਆ, ਥੋੜ੍ਹੀ ਕੁ ਗੂੜ੍ਹੀ ਨੀਂਦ ਹੋਰ ਆਈ। ਮਾਂ ਨੇ ਆਵਾਜ਼ ਮਾਰੀ, ਪੁੱਤਰ ਓਏ, ਪਾਣੀ ਦਾ ਗਲਾਸ ਦੇਈਂ ਇੱਕ। ਥੋੜ੍ਹਾ ਜਿਹਾ ਗੁੱਸੇ ਨਾਲ ਉੱਠਿਆ, ਮਾਂ, ਇੱਕ ਵਾਰੀ ਮੰਗਦਾ। ਪਾਣੀ ਲੈ ਕੇ ਆਇਆ, ਮਾਂ ਨੇ ਅੱਧਾ ਪੀਤਾ ਤਾਂ ਉਹਦੇ ਉੱਪਰ ਡੋਲ੍ਹਤਾ। ਫਿਰ ਤੀਜੀ ਵਾਰ ਕੱਪੜੇ ਚੇਂਜ ਕੀਤੇ। ਕਰਦੇ ਕਰਦੇ 5 ਵੱਜ ਗਏ। 5 ਵਜੇ ਗੂੜ੍ਹੀ ਨੀਂਦ ਸੋ ਗਿਆ। ਮਾਂ ਨੇ ਹਿਲਾਇਆ, ਓਏ ਪੁੱਤਰਾ, ਇੱਕ ਪਾਣੀ ਦਾ ਗਲਾਸ ਤਾਂ ਦੇ ਜਰਾ। ਟੋਡਰਮੱਲ ਗੁੱਸੇ ਨਾਲ ਪਾਣੀ ਲੈ ਕੇ ਆਉਂਦਾ, ਮਾਂ, ਆਹ ਜੱਫ ਲੈ ਪਾਣੀ। ਕੀ ਗੱਲ, ਅੰਦਰ ਕੋਈ ਖੂਹ ਬਣਾਇਆ ਜਿਹੜਾ ਪਾਣੀ ਪੀ ਜਾਂਦੀ ਏਂ? ਤੇ ਮਾਂ ਨੇ ਬੋਲਿਆ ਕੁਛ ਨਹੀਂ। ਮਾਂ ਨੇ ਪਾਣੀ ਪੀਤਾ ਤੇ ਮਾਂ ਨੇ ਅੱਧਾ ਪੀ ਕੇ ਅੱਧਾ ਉਹਦੇ ਉੱਪਰ ਡੋਲ੍ਹਤਾ। ਤੇ ਮਾਂ ਨੂੰ ਕਹਿਣ ਲੱਗਾ, ਕਹਿੰਦਾ, ਕਾਹਦੀ ਮਾਂ ਹੈ ਤੂੰ? ਤੇਰਾ ਦਿਮਾਗ ਪਾਗਲ ਹੋ ਗਿਆ, ਤੇਰੇ ਦਿਮਾਗ 'ਚ ਫਰਕ ਪੈ ਗਿਆ, ਤੂੰ ਹਿੱਲ ਗਈ ਐ, ਤੂੰ ਪਾਗਲ ਹੋ ਗਈ ਐ। ਮਾਂ ਨੇ ਵੱਟ ਕੇ ਥੱਪੜ ਮਾਰਿਆ। ਮਾਂ ਕਹਿਣ ਲੱਗੀ ਟੋਡਰਮੱਲ ਨੂੰ, ਕਿਉਂ? ਪੰਜ ਵਾਰ ਪਾਣੀ ਮੰਗਿਆ ਤੇ ਪੰਜ ਵਾਰ ਗਿੱਲਾ ਹੋ ਗਿਆ, ਇਸ ਕਰਕੇ? ਜਦੋਂ ਤੈਂ ਜਨਮ ਲਿਆ, 5 ਸਾਲ ਇੱਕ ਰਾਤ ਦੇ ਵਿੱਚ 100-100 ਵਾਰ ਤੈਂ ਕੱਪੜੇ ਗਿੱਲੇ ਕੀਤੇ ਆ, ਪਰ ਮੈਂ ਕਦੇ ਗੁੱਸਾ ਨਹੀਂ ਕੀਤਾ। 100 ਵਾਰ ਕੱਪੜੇ ਗਿੱਲੇ ਕੀਤੇ ਤੈਂ, ਮੈਂ ਤੇ ਗੁੱਸਾ ਨਹੀਂ ਕੀਤਾ। ਤੇ ਅੱਜ ਪੰਜ ਵਾਰ ਖੜ੍ਹਾ ਕਰ ਲਿਆ, ਗੁੱਸਾ ਕਰ ਗਿਆ? ਤੂੰ ਤੇ ਛੱਡ, ਦੁਨੀਆ ਦਾ ਕੋਈ ਰੱਬੀ ਰੂਹ ਵੀ ਆ ਜਾਵੇ, ਇੱਥੋਂ ਤੱਕ ਕਿ ਰੱਬ ਵੀ ਮਾਂ ਦਾ ਦਰਜਾ ਨਹੀਂ ਦੇ ਸਕਦਾ। ਐਡੀ ਵੱਡੀ ਪਦਵੀ ਹੈ ਮਾਂ ਦੀ, ਐਡੀ ਵੱਡੀ ਪਦਵੀ ਹੈ।